ਜਿਵੇਂ ਆਪਾਂ ਆਪਣੇ ਪਹਿਲੇ ਪ੍ਰੋਗਰਾਮਾਂ 'ਚ ਬਹੁਤ ਵਾਰੀ ਇਹ ਚਰਚਾ ਕੀਤੀ ਹੈ ਕਿ Punjab ਨੂੰ ਖੇਤਰੀ ਪਾਰਟੀ ਦੀ, ਖਾਸ ਕਰਕੇ ਅਕਾਲੀ ਦਲ ਵਰਗੀ ਪਾਰਟੀ ਦੀ ਬਹੁਤ ਜ਼ਿਆਦਾ ਲੋੜ ਹੈ।
ਜੀ ਹੂੰ ਹੂੰ ਹੂੰ
ਸਥਿਤੀ ਦੇਖੋ ਕਿਹੋ ਜਿਹੀ ਬਣੀ ਹੋਈ ਆ, ਵਿਡੰਬਨਾ Punjab ਦੀ ਵੀ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਲਿਆਂਦਾ ਸੀ, ਸੋਚਦੇ ਸੀ ਪਤਾ ਨਹੀਂ ਕੀ ਕਰ ਦੇਣਗੇ, ਤੇ ਫੇਰ ਵੀ ਉਹ ਉਹ ਲਾਲੇ ਦੇ ਹਿਸਾਬ ਨਾਲ ਹੀ ਚੱਲਦੇ ਆ ਤੇ ਉਹ ਉਹਨਾਂ ਨਾਲ ਇੰਨਾ ਫਰਕ ਨਹੀਂ ਪੈਣਾ।
ਹੂੰ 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 ਹੂੰ
ਉਹ ਦੇਖੋ ਕਾਂਗਰਸ ਵੀ ਆਪਾਂ ਵੇਖੀ ਹੈ ਤੇ ਬੀਜੇਪੀ ਵੀ। ਹੁਣ ਇਸ ਅੱਜ ਕੱਲ੍ਹ ਦੇ ਅਜੋਕੇ ਸਮੇਂ 'ਚ, ਅਜੋਕੀ ਮੰਗ 'ਚ ਤਾਂ ਅਕਾਲੀ ਦਲ ਦੀ ਲੋੜ ਹੋਰ ਵੀ ਜ਼ਿਆਦਾ ਵੱਧ ਜਾਂਦੀ ਹੈ, ਜਦੋਂ ਕਿ ਕੇਂਦਰ ਸਰਕਾਰ ਵਨ ਨੇਸ਼ਨ ਵਨ ਪੋਲ ਵਰਗੇ ਚੀਜ਼ਾਂ ਨੂੰ ਇਹ ਇੰਪਲੀਮੈਂਟ ਕਰਨ ਦੀ ਕੋਸ਼ਿਸ਼ ਕਰ ਰਹੇ ਨੇ।
ਹੂੰ ਹੂੰ ਹੂੰ
ਜਦੋਂ ਵਨ ਨੇਸ਼ਨ ਵਨ ਪੋਲ ਹੋਊਗੀ ਤੇ ਬੀਜੇਪੀ ਸੈਂਟਰ 'ਚ ਸਰਕਾਰ ਬਣਾਊ, Punjab 'ਚ ਸਰਕਾਰ ਬਣਾਊ, ਤੇ ਉਹਨਾਂ ਨੇ ਅੱਜ ਜਿਹੜੇ ਕਿਸਾਨ ਧਰਨਾ ਦਿੰਦੇ ਆ ਜਾਂ ਹੋਰ ਮੰਗਾਂ ਰੱਖਦੇ ਆ, ਤੇ ਉਹਨਾਂ ਨੇ ਇਹਨਾਂ ਨੇ ਕਿਸੇ ਦੀ ਸੁਣਨ ਸੁਣਨ ਦੇਣੀ ਹੈ ਸੰਧੂ ਸਾਹਿਬ?
ਹੂੰ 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 ਹੂੰ
ਹੁਣ ਤੁਸੀਂ ਇਹ ਵੇਖੋ ਵੀ ਚਲੋ ਇਹ ਮੰਨਦੇ ਆ ਵੀ ਅਕਾਲੀ ਦਲ ਤੋਂ ਗਲਤੀਆਂ ਹੋਈਆਂ, ਉਹਨਾਂ ਨੇ ਖਿੜੇ ਮੱਥੇ ਮੰਨ ਵੀ ਲਈਆਂ ਵੀ ਜਦੋਂ ਅਕਾਲੀ ਦਲ ਪੰਥ ਦੀ ਪਾਰਟੀ ਹੈ, ਇਹਨਾਂ ਨੇ ਜਾ ਕੇ ਸੌਦੇ ਸਾਧ ਵਰਗਿਆਂ ਤੋਂ ਥੱਲੇ ਬਹਿ ਕੇ ਵੋਟਾਂ ਮੰਗੀਆਂ, ਜਦੋਂ ਕਿ ਹਰ ਪਾਰਟੀ ਇਹ ਕਰਦੀ ਹੈ, ਤੇ ਉਦੋਂ ਇਹ ਇਹ ਭੁੱਲ ਗਏ ਸੀ।
ਹੂੰ ਹੂੰ
ਜਿਵੇਂ ਲਾ ਲਓ ਵੀ ਬਈ ਇਹ ਦੌੜ 'ਚ ਜਿਵੇਂ ਕਾਂਗਰਸੀ ਜਾ ਕੇ ਬਹਿੰਦੇ ਸੀ, ਨਾਲ ਇਹ ਵੀ ਬੈਠ ਗਏ ਵੀ ਅਸੀਂ ਪਿੱਛੇ ਕਿਉਂ ਰਹੀਏ ਡੇਰੇ ਤੋਂ ਵੋਟਾਂ ਮੰਗਣ 'ਚ।
ਜੀ।
ਇਹਨਾਂ ਨੇ ਵੀ ਵੋਟਾਂ ਮੰਗੀਆਂ, ਕੋਈ ਸ਼ੱਕ ਨਹੀਂ।
ਹੂੰ
ਇਹਨਾਂ ਨੇ ਜਦੋਂ ਉਦੋਂ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ, ਇਹਨਾਂ ਨੇ ਢਿੱਲ ਮੱਠ ਵਰਤੀ, ਕੋਈ ਸ਼ੱਕ ਨਹੀਂ, ਕਿਉਂਕਿ ਇਹਨਾਂ ਨੂੰ ਉਦੋਂ ਉਦੋਂ ਸਿਆਸਤ ਦੀ ਦੌੜ 'ਚ ਸਾਰੇ ਹੀ ਉਹਨਾਂ ਦੇ ਬਰਾਬਰ ਇਹਨਾਂ ਨੇ ਭੱਜਣ ਦੀ ਕੋਸ਼ਿਸ਼ ਕੀਤੀ।
ਹੂੰ
ਸੁਖਬੀਰ ਬਾਦਲ ਯੰਗ ਸੀ, ਇਹਨੂੰ ਇਹ ਲੱਗਦਾ ਸੀ ਵੀ ਉਹ ਵੋਟਾਂ ਮੰਗਣ ਜਾਂਦੇ ਆ, ਅਸੀਂ ਵੀ ਜਾਈਏ, ਜੇ ਉਹ ਰਾਧਾ ਸਵਾਮੀਆਂ ਦੇ ਜਾਂਦੇ ਆ, ਅਸੀਂ ਵੀ ਜਾਈਏ, ਠੀਕ ਹੈ, ਕੋਈ ਉਹਦੇ ਪਿੱਛੇ ਨਹੀਂ।
ਜੀ। ਜੀ।
ਉਹ ਹੁਣ ਅੱਜ ਅੱਜ ਰਾਧਾ ਸਵਾਮੀਆਂ ਦੇ ਹਰੇਕ ਲੀਡਰ ਉੱਥੇ ਜਾ ਕੇ ਕਹਿੰਦਾ, ਹਰੇਕ ਜਾਂਦਾ, ਤੇ ਇਹਨਾਂ ਨੂੰ ਉੱਥੇ ਜਾਣ ਦਾ ਕੋਈ ਹੱਕ ਨਹੀਂ, ਜਦੋਂ ਉਹ ਗੁਰੂ ਡਾਮਾ, ਅਸੀਂ ਉਹਨਾਂ ਨੂੰ ਮੰਨਦੇ ਨਹੀਂ।
ਹੂੰ
ਪਰ ਇਹ ਲੋਕ ਜਾ ਕੇ ਜਦੋਂ ਬਾਬਿਆਂ ਦੇ ਚਰਨਾਂ 'ਚ ਬਹਿੰਦੇ, ਅੱਜ ਇਹਨਾਂ ਨੂੰ ਕੀਤੀਆਂ ਗਲਤੀਆਂ ਦਾ ਅਹਿਸਾਸ ਹੋਇਆ। ਚਲੋ ਕਿਸੇ ਕੌਮ ਪ੍ਰਸਤ ਬੰਦੇ ਨੇ, ਜਥੇਦਾਰ ਨੇ, ਭਾਵੇਂ ਕਿਸੇ ਨੇ ਵੀ, ਉਹਨਾਂ ਨੇ ਜਾ ਕੇ ਇਹਨਾਂ ਨੂੰ ਆਖਿਆ ਵੀ ਚਲੋ ਗਲਤੀਆਂ, ਉਹ ਕਹਿੰਦਾ ਵੀ ਮੈਂ ਗਲਤੀਆਂ ਸਾਰੀਆਂ ਆਪਦੀ ਝੋਲੀ 'ਚ ਪਾ ਲਈਆਂ। ਹੁਣ ਇਦੋਂ ਵੱਡੀ ਗੱਲ ਕੀ ਹੋ?
ਹੂੰ ਹੂੰ ਹੂੰ
ਨੰਬਰ ਦੋ, ਮੈਂ ਨਹੀਂ, ਮੈਂ ਆਪਣੇ ਕਈ ਕਾਲਰਾਂ ਨੇ ਗੱਲ ਕੀਤੀ ਆ ਵੀ ਸੁਖਬੀਰ ਬਾਦਲ ਪ੍ਰਧਾਨ ਬਣੂ, ਤੁਸੀਂ ਲਿਖ ਕੇ ਲਿਖਾ ਲਓ, ਸੁਖਬੀਰ ਬਾਦਲ ਹੁਣ ਪ੍ਰਧਾਨ ਨਹੀਂ ਬਣੂਗਾ ਕਦੇ ਵੀ, ਐਡੇ ਮੂਰਖ ਹੈ ਨਹੀਂ ਗੇ ਜੀ, ਠੀਕ ਹੈ।
ਹੂੰ ਹੂੰ
ਇਹ ਤੁਸੀਂ ਕਦੇ ਵੀ ਮੰਨ ਲਿਓ, ਉੱਥੇ ਸੋਨੀਆ ਗਾਂਧੀ, ਰਾਹੁਲ ਗਾਂਧੀ ਵਰਗਿਆਂ ਨੇ ਪ੍ਰਧਾਨਗੀ ਛੱਡ ਛੱਡੀ, ਪ੍ਰਧਾਨਗੀ ਤੋਂ ਕੀ ਲੈਣਾ, ਉਹ ਤਾਂ ਪਿੱਛੇ ਸਰਪ੍ਰਸਤ ਨੇ, ਉਹ ਚਲਾਉਣਗੇ ਪਾਰਟੀ, ਕੋਈ ਸ਼ੱਕ ਨਹੀਂ।
ਹੂੰ
ਤੁਸੀਂ ਕਦੇ ਵੀ ਵੇਖ ਲਿਓ, ਸੁਖਬੀਰ ਬਾਦਲ ਜਾਂ ਬਾਦਲ ਪਰਿਵਾਰ ਦਾ ਕੋਈ ਵੀ ਬੰਦਾ ਹੁਣ ਪ੍ਰਧਾਨ ਨਹੀਂ ਬਣੂਗਾ ਸੰਧੂ ਸਾਹਿਬ, ਦੇਖ ਲਿਓ ਚਾਹੇ।
ਓਕੇ।
ਤੇ ਜਦੋਂ ਪੁਨਰਗਠਨ ਹੋਊਗਾ, ਮੈਂ ਮੰਨਦਾ ਪੁਨਰਗਠਨ ਹੋਊ, ਪਰ ਇਹ ਵਿਡੰਬਨਾ ਹੈ। ਜੇ ਤੁਸੀਂ ਕੀ ਕਰੋ, ਤੁਸੀਂ ਤੁਹਾਨੂੰ ਕੀ ਲੱਗਦਾ ਜਾਂ ਲੋਕਾਂ ਨੂੰ ਕੀ ਲੱਗਦਾ ਵੀ ਅੰਮ੍ਰਿਤਪਾਲ ਵਰਗੀ ਪਾਰਟੀ ਨਵੀਂ ਪਾਰਟੀ ਬਣਾ ਕੇ ਉਹ ਕੋਈ Punjab ਨੂੰ ਇੱਕ ਵੱਖਰੀ ਦਿੱਖ ਪ੍ਰਦਾਨ ਕਰ ਦੇਣਗੇ ਜਾਂ ਉਹ ਇੱਕ ਬਹੁਤ ਵੱਡੇ ਲੀਡਰ ਪੈਦਾ ਕਰ ਦੇਣਗੇ?
ਪਰ ਫਿਰ ਕੀ ਲੱਗਦਾ ਰਵਿੰਦਰ ਸਿੰਘ ਵੀ ਹੁਣ ਇਹ ਲੋਕਾਂ ਹੀ ਸਵੀਕਾਰ ਕਰਨਗੇ ਪਾਰਟੀ ਜਿਸ ਤਰ੍ਹਾਂ ਇਹਦਾ ਪੁਨਰਗਠਨ ਹੋ ਰਿਹਾ?
ਉਹ ਤਾਂ ਹੁਣ ਮੈਨੂੰ ਲੱਗਦਾ ਹੈ ਵੀ ਅੱਗੇ ਨਾਲੋਂ ਇਹਨਾਂ ਦਾ ਬਿਹਤਰ ਪ੍ਰਦਰਸ਼ਨ ਹੋਊਗਾ, ਕਿਉਂਕਿ ਦੇਖੋ ਇਹਨਾਂ ਕੋਲੇ, ਲੋਕਾਂ ਕੋਲੇ ਮੁੱਦਾ ਕੀ ਸੀ? ਲੋਕਾਂ ਨੇ ਐਵੇਂ ਐਵੇਂ ਗੱਲਾਂ। ਦੇਖੋ ਜੀ, ਮੈਂ ਇਹ ਗੱਲ ਮੰਨਦਾ ਵੀ ਆਪਣੇ ਲਈ ਗੁਰੂ ਗ੍ਰੰਥ ਸਾਹਿਬ ਸਰਬੋੱਚ ਨੇ। ਅਸੀਂ ਜਦੋਂ ਮੱਥਾ ਟੇਕਦੇ ਹਾਂ, ਆਪਦਾ ਤਨ ਮਨ ਧਨ ਸਮਰਪਿਤ ਕਰ ਦਿੰਦੇ ਹਾਂ।
ਹੂੰ ਹੂੰ
ਇਹਨਾਂ ਲੋਕਾਂ ਨੇ ਉਹੀ ਪੰਜਾਬੀਆਂ ਦੇ ਜਿਹੜਾ ਸੌਫਟ ਕਾਰਨਰ ਹੈ, ਉਹਨਾਂ ਨੂੰ ਲਾਲੇ ਨੇ ਆ ਕੇ ਪਹਿਲਾਂ ਗੁਰੂ ਗ੍ਰੰਥ ਸਾਹਿਬ ਦੇ ਜੋ ਦੋਖੀ ਨੇ ਉਹਨਾਂ ਨੂੰ ਦੋ ਦਿਨਾਂ 'ਚ ਜੇਲ੍ਹ ਦੇ ਪਿੱਛੇ ਡੱਕ ਦਿਆਂਗੇ। ਹੁਣ ਉਹ ਲਾਲੇ ਨੂੰ ਪੁੱਛਣ ਵਾਲਾ ਹੋਵੇ ਵੀ ਤੁਸੀਂ ਡੱਕ ਤੇ।
ਹੂੰ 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 ਹੂੰ
ਦੇਖੋ, ਇਹ ਕੋਈ ਲਾ ਕਾਨੂੰਨ ਆ, ਕੱਲ ਨੂੰ ਸੰਧੂ ਸਾਹਿਬ ਕੋਈ ਤੁਹਾਨੂੰ ਕਹਿ ਦੂ ਤੁਸੀਂ ਗੁਰੂ ਗ੍ਰੰਥ ਸਾਹਿਬ ਦੀ ਬੇਇੱਜ਼ਤੀ ਕੀਤੀ ਆ, ਤੁਹਾਨੂੰ ਜੇਲ੍ਹ ਦੇ ਅੰਦਰ ਡੱਕ ਦਈਏ, ਤਾਂ ਤੁਸੀਂ ਮੰਨ ਜਾਓਗੇ?
ਹੂੰ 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 ਹੂੰ
ਇਹ ਇਹ ਗੱਲਾਂ ਦੇਖੋ ਤਰਕ ਨਾਲ ਹੁੰਦੀਆਂ। ਜੇ ਅੱਜ ਤੱਕਰ ਆਮ ਆਦਮੀ ਪਾਰਟੀ 'ਚ ਇੰਨਾ ਦਮ ਸੀ, ਇਹਨਾਂ ਨੇ ਹੁਣ ਵੀਡੀਓ ਪਈਆਂ ਤੇ ਉਹ ਕਹਿੰਦੇ ਸੀ ਐਂ ਕਰ ਦਾਂਗੇ, ਜਾਂ ਹੁਣ ਆਪਣੇ ਕੈਪਟਨ ਸਾਹਿਬ ਗੁਟਕਾ ਸਾਹਿਬ ਫੜ ਕੇ ਕਹਿੰਦੇ ਸੀ ਵੀ ਅਸੀਂ ਨਸ਼ਾ ਬੰਦ ਕਰ ਦਾਂਗੇ, ਤੇ ਇਹ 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 ਚੀਜ਼ਾਂ ਜੇ ਦੋ ਘੜੀ ਹੋਣ ਵਾਲੀਆਂ ਹੋਣ ਤਾਂ ਇੱਕ ਮਿੰਟ 'ਚ ਹੋ ਜਾਣ ਸੰਧੂ ਸਾਹਿਬ।
ਸ਼ੋਰ, ਮਿਹਰਬਾਨੀ, thank you, thank you. ਆ ਗਏ ਜੀ ਤੁਹਾਡੇ ਵਿਚਾਰ ਰਵਿੰਦਰ ਜੀ।
ਹਾਂ।
ਰਵਿੰਦਰ ਦੇ ਵਿਚਾਰ ਤੁਸੀਂ ਸੁਣ ਹੀ ਲਏ ਆ। ਉਹ ਬੜਾ ਕਲੀਅਰਲੀ ਕਹਿ ਰਹੇ ਨੇ ਕਿ ਠੀਕ ਹੈ ਗਲਤੀਆਂ ਹੋਈਆਂ, ਪਰ ਜੇ ਉਹਨਾਂ ਨੇ ਆਪਣੀ ਗਲਤੀਆਂ ਸਾਰੀ ਝੋਲੀ 'ਚ ਪਾ ਲਈਆਂ ਵਾ ਤੇ ਲੋਕੀ ਉਹਨਾਂ ਨੂੰ ਹੁਣ ਸਵੀਕਾਰ ਕਰਨਗੇ। ਇਹ ਉਹਨਾਂ ਦਾ ਵਿਚਾਰ ਆ। ਮੀਨਵਾਈਲ।